ਰੇਟ ਨਹੀਂ ਵੱਧ ਲਾਉਣਾ ਸ਼ਾਹ ਜੀ, ਰੇਟ ਨਹੀਂ ਵੱਧ ਲਾਉਣਾ ਅੱਜ। ਹਾਂ, ਖਿਆਲ ਰੱਖਣਾ ਬਸ। ਸਰ ਜੀ ਬੇਨਤੀ ਜੇ, ਰੇਟ ਨਾ ਵੱਧ ਲਾਇਓ, ਅੱਗੇ ਪਾਣੀ ਆ ਗਿਆ ਬਹੁਤ, ਨਜਾਇਜ਼ ਫਾਇਦਾ ਨਹੀਂ ਉਠਾਉਣਾ। ਹਾਂ ਹਾਂ, ਰੇਟ ਨਹੀਂ ਵੱਧ ਲਾਉਣਾ ਜੀ, ਰੇਟ ਨਹੀਂ ਵੱਧ ਲਾਉਣਾ, ਖਿਆਲ ਰੱਖਿਓ, ਅੱਗੇ ਹੜ੍ਹ ਆ ਗਿਆ, ਰੇਟ ਨਹੀਂ ਵੱਧ ਲਾਉਣਾ ਕਿਸੇ ਨੂੰ। ਹਾਂ, ਕੀ ਹਾਲ ਜੀ? ਠੀਕ ਹੋ? ਕਰਿਆਨੇ ਵਾਲੀ ਦੁਕਾਨ ਦੇਖੀ। ਸਤਿ ਸ਼੍ਰੀ ਅਕਾਲ। ਕੁੜੀਆਂ ਦੀ ਬੱਚੀ ਵੀ ਵਿੱਚ ਇਸ ਕਰਿਆਨਾ ਹੈ। ਸਤਿ ਸ਼੍ਰੀ ਅਕਾਲ ਜੀ ਸ਼ਾਹ ਜੀ, ਸ਼ਾਹ ਜੀ, ਸ਼ਾਹ ਜੀ, ਕਿਸੇ ਨੂੰ ਰੇਟ ਨਾ ਵੱਧ ਲਾਇਓ, ਪਿੱਛੇ ਹੜ੍ਹ ਆਇਆ, ਕਿਸੇ ਦਾ ਨਜਾਇਜ਼ ਫਾਇਦਾ ਨਹੀਂ ਉਠਾਉਣਾ। ਹਾਂ, ਇੱਕ ਪੈਸਾ ਵੱਧ ਨਾ ਲਾਇਓ। ਹਾਂ, ਨਹੀਂ ਤਾਂ ਫਿਰ ਐਕਸ਼ਨ ਕਰਾਂਗੇ, ਕੀ ਪਤਾ। ਹਾਂ ਹਾਂ ਹਾਂ, ਸਤਿ ਸ਼੍ਰੀ ਅਕਾਲ ਜੀ। ਕੀ ਹਾਲ ਹੈ? ਠੀਕ ਠਾਕ।
ਉੱਥੇ ਸਮਾਧੀ ਚੌਕ ਦੇ ਵਿੱਚ ਤਾਲਮੇਲ ਕਰੋ।
ਸਰ, ਰੇਟ ਨਾ ਵੱਧ ਲਾਓ। ਹਾਂ, ਪਿੱਛੇ ਹੜ੍ਹ ਆਇਆ, ਪਲੀਜ਼ ਖਿਆਲ ਰੱਖਿਓ। ਬਸ ਤੁਹਾਨੂੰ ਬੇਨਤੀ ਕਰਨੀ ਹੱਥ ਜੋੜ ਕੇ। ਹਾਂ ਸਰ ਜੀ, ਰੇਟ ਨਹੀਂ ਵੱਧ ਲਾਉਣਾ, ਬਸ ਇੰਨੀ ਬੇਨਤੀ ਕਰ। ਹਾਂ, ਉਹ ਆਏ ਨਹੀਂ ਇੱਥੇ ਕਿਤੇ, ਗੁਰਪ੍ਰੀਤ ਹੋਣੀ ਆਉਂਦੇ।
ਅਕਾਲ ਜੀ, ਪਿਆਰ ਭਰੀ ਸਤਿ ਸ੍ਰੀ ਅਕਾਲ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਤੁਹਾਡਾ ਆਪਣਾ ਕੁਲਦੀਪ ਸਿੰਘ ਧਾਲੀਵਾਲ ਇਸ ਵੇਲੇ ਤੁਹਾਨੂੰ ਬੇਨਤੀ ਕਰ ਰਿਹਾ, ਖਾਸ ਤੌਰ ਤੇ ਅਜਨਾਲਾ ਵਿਧਾਨ ਸਭਾ ਹਲਕੇ ਦੇ ਵਿੱਚ ਜਿੰਨੇ ਵੀ ਸਾਡੇ ਗਰੋਸਰੀ ਦੇ ਸਟੋਰ ਨੇ, ਕਰਿਆਨੇ ਦੀਆਂ ਦੁਕਾਨਾਂ ਨੇ, ਮੈਨੂੰ ਹੁਣੇ ਪਤਾ ਲੱਗਾ ਕਿ ਅਜਨਾਲੇ ਸ਼ਹਿਰ ਦੇ ਵਿੱਚ ਕਈ ਦੁਕਾਨਦਾਰਾਂ ਨੇ ਕਾਲਾਬਾਜ਼ਾਰੀ ਕਰਨੀ ਸ਼ੁਰੂ ਕਰਤੀ ਹੈ, ਬਹੁਤ ਰੇਟ ਵਧਾਤੇ ਆ। ਮੇਰੀ ਉਹਨਾਂ ਨੂੰ ਬੇਨਤੀ ਹੈ ਕਿ ਸਾਨੂੰ ਮਜਬੂਰ ਨਾ ਕਰਿਓ। ਬਹੁਤ ਵੱਡਾ ਸੰਕਟ ਆਪਣੇ ਤੇ ਆ ਗਿਆ, ਪਾਣੀ ਅਜਨਾਲੇ 'ਚ ਦਾਖਲ ਹੋ ਗਿਆ। ਰਮਦਾਸ ਵਾਲੇ ਏਰੀਏ ਦੇ ਵਿੱਚੋਂ ਪਾਣੀ ਬਹੁਤ ਜ਼ਿਆਦਾ, ਬਹੁਤ ਹੀ ਜ਼ਿਆਦਾ ਪਾਣੀ ਆ ਰਿਹਾ। ਇਸ ਕਰਕੇ ਮੇਰੀ ਬੇਨਤੀ ਹੈ, ਰਮਦਾਸ ਦੇ ਵਿੱਚ ਵੀ, ਥੋਬੇ ਦੇ ਵਿੱਚ, ਅਵਾਣਾ ਦੇ ਵਿੱਚ, ਜਿੱਥੇ ਜਿੱਥੇ ਵੱਡੇ ਪਿੰਡਾਂ ਦੇ ਵਿੱਚ ਕਰਿਆਨੇ ਦੀਆਂ ਦੁਕਾਨਾਂ, ਜੇ ਕਿਸੇ ਦੀ ਸ਼ਿਕਾਇਤ ਆ ਗਈ ਕਿ ਉਹਨੇ ਰੇਟ ਵੱਧ ਲਾਇਆ ਜਾਂ ਕਾਲਾਬਾਜ਼ਾਰੀ ਕੀਤੀ ਹੈ ਜਾਂ ਉਹਨੇ ਜਮਾਖੋਰੀ ਕੀਤੀ ਹੈ, ਤੇ ਉਹਦੇ ਖਿਲਾਫ ਅਸੀਂ ਸਖਤ ਕਾਰਵਾਈ ਕਰਾਂਗੇ। ਉਹਦੇ ਸਟੋਰ ਨੂੰ ਜਿਹੜਾ ਅਸੀਂ ਸੀਲ ਕਰਾ ਦਾਂਗੇ। ਮੇਰੀ ਤੁਹਾਨੂੰ ਇੱਕ ਵਾਰ ਫੇਰ ਸਭ ਨੂੰ ਹੱਥ ਜੋੜ ਕੇ ਬੇਨਤੀ ਹੈ ਕਿ ਭਰਾਓ, ਇਹ ਬੜਾ ਔਖਾ ਟਾਈਮ ਆ, ਹੜ੍ਹ ਆ ਗਏ ਆ, ਆਪਾਂ ਇੱਕ ਦੂਜੇ ਦੀ ਮਦਦ ਕਰਨੀ ਆ, ਨਾ ਕਿ ਪੈਸੇ ਵੱਟਣ ਵਾਲੇ ਪਾਸੇ ਜਾਣਾ। ਸੋ ਦੁਕਾਨਦਾਰ ਭਰਾ ਮੇਰੀ ਇਸ ਅਪੀਲ ਨੂੰ ਜ਼ਰੂਰ ਮੰਨਣਗੇ, ਮੈਨੂੰ ਆਸ ਹੈ। ਸੋ ਮੈਨੂੰ ਅਜਨਾਲੇ ਸ਼ਹਿਰ ਦੇ ਵਿੱਚੋਂ ਬਹੁਤ ਕਾਲਾਂ ਆਈਆਂ ਕਿ ਉੱਥੇ ਕੋਈ ਲੋਕ ਕਾਲਾਬਾਜ਼ਾਰੀ ਕਰ ਰਹੇ, ਕੁਝ ਲੋਕ ਰੇਟ ਵਧਾਤੇ ਆ ਬਹੁਤ ਜ਼ਿਆਦਾ। ਸਭ ਨੂੰ ਬੇਨਤੀ ਹੈ ਕਿ ਕੰਮ ਨਾ ਕਰਿਓ, ਨਹੀਂ ਤੇ ਸਾਡਾ ਜਿਹੜਾ ਕੰਟਰੋਲ ਰੂਮ ਆ, ਉਹ ਵੀ ਅਜਨਾਲੇ ਬਣਿਆ। ਮੇਰੀ ਲੋਕਾਂ ਨੂੰ ਬੇਨਤੀ ਹੈ ਕਿ ਅਜਨਾਲੇ ਕੰਟਰੋਲ ਰੂਮ ਦੇ ਉੱਤੇ ਆ ਕੇ ਸਾਨੂੰ ਦੱਸੋ, ਜਿਹੜਾ ਵੀ ਦੁਕਾਨਦਾਰ ਵੱਧ ਰੇਟ ਲਾ ਰਿਹਾ ਜਾਂ ਕਾਲਾਬਾਜ਼ਾਰੀ ਜਾਂ ਜਮਾਖੋਰੀ ਕਰ ਰਿਹਾ, ਉਹਦੇ ਬਾਰੇ ਜਾਣਕਾਰੀ ਦਿਓ, ਉਹਦੇ ਖਿਲਾਫ ਉਸੇ ਵੇਲੇ ਹੀ ਐਕਸ਼ਨ ਕਰ ਦਿਆਂਗੇ। ਅੱਜ ਹੀ ਉਹਦਾ ਸਟੋਰ ਜਿਹੜਾ ਸੀਲ ਕਰ ਦਿਆਂਗੇ।